ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਹੋਰ ਕਾਇਮ ਆ ਬਾਈ ਸਾਰੇ? ਤੇ ਉਮੀਦ ਆ ਬਾਈ ਠੀਕ ਠਾਕ ਹੋਵੋਗੇ ਸਾਰੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਆ ਇਕੱਠੀਆਂ ਹੋਈਆਂ ਬੈਠੀਆਂ ਨੇ ਅੱਜ ਇਹਦੇ ਪੱਖੇ ਥੱਲੇ ਨੂੰ। ਪੱਖਾ ਵੀ ਹੋਰ ਹੀ ਘੁੰਮਣ ਘੇਰੀਆਂ ਹੀ ਖਾਂਦਾ, ਇਹਨੂੰ ਖੋਲ੍ਹ ਕੇ ਦੇਖਣਾ ਪੈਣਾ ਥੱਲਿਓਂ ਜੇ। ਪਿਛਲੇ ਸੀਜ਼ਨ ਇਹ ਲਵਾਏ ਸੀ ਨਵੇਂ ਦੋਨੇ, ਹੋਰ ਹੀ ਕੁਛ ਜੇ ਬਣ ਗਿਆ। ਹਨੇਰੀ ਨੂਰੀ ਚੱਲਦੇ ਰਹਿ ਜਾਂਦੇ ਨਾ ਰਾਤ ਨੂੰ ਕਈ ਵਾਰੀ, ਉਹ ਇਹਨਾਂ ਦੀ ਗੱਤਰੀ ਜਿਹੀ ਬਣ ਜਾਂਦੀ ਹੈ। ਇਹਦਾ ਪਾਣੀ ਵੀ ਬੰਦ ਕੀਤਾ ਹੋਇਆ ਥੋੜ੍ਹਾ ਥੋੜ੍ਹਾ ਤੇ ਨਾਲ ਦੀ ਨਾਲ ਪਿਆ ਦਈਦਾ ਵਾ ਪਿੱਦੀ ਨੂੰ। ਹੁਣ ਇਹਨੂੰ ਡਰਾਈ ਕਰਨ ਲੱਗੇ ਹੋਏ ਆ। ਕੱਲ੍ਹ ਚੋਈ ਸੀਗੀ ਸ਼ਾਮ ਨੂੰ, ਅੱਜ ਵੀ ਸ਼ਾਮ ਨੂੰ ਚੋਵਾਂਗੇ ਤੇ ਕੱਲ੍ਹ ਨੂੰ ਫਿਰ ਡੰਗ ਭੰਨ ਕੇ ਚੋਵਾਂਗੇ ਇੱਕ ਪੂਰਾ ਦਿਨ। ਤੇ ਹੌਲੀ ਹੌਲੀ ਫਿਰ ਫੀਡ ਤਾਂ ਬੰਦ ਕਰਤੀ ਸੀ ਇਹਦੀ ਜਮਾਂ ਹੀ, ਪਰ ਹਜੇ ਵੀ ਦੇਈ ਜਾਂਦੀ ਆ। ਕੱਲ੍ਹ ਇਹਨੇ ਸ਼ਾਮ ਨੂੰ ਦਿੱਤਾ, 3 ਕਿਲੋ ਦਿੱਤਾ ਸ਼ਾਮ ਨੂੰ, ਢਾਈ ਢਾਈ ਸੀਗਾ ਉਹ, 2-400। ਤੇ ਬਾਕੀ ਵਧੀਆ ਠੀਕ ਠਾਕ ਜੀ ਸਾਰੇ ਬੈਠੀਆਂ ਨੇ। ਹੁਣ ਇਹ ਹੁਣ ਆਊਗੀ ਹੀਟ 'ਚ। ਕੱਲ੍ਹ ਇਹਨੇ ਜਾਲਾ ਜਿਹਾ ਦਿਖਾਇਆ ਸ਼ਾਮ ਨੂੰ ਤੇ ਇਹਦੇ ਐਰ ਸ਼ੈਰ ਦਾ ਲਵਾਉਣਾ ਟੀਕਾ ਐਤਕੀ। ਦੇਖਦੇ ਹਾਂ ਕੀ ਕਹਿੰਦਾ ਐਰ ਸ਼ੈਰ, ਕਿਉਂਕਿ ਇਹ ਥੋੜ੍ਹੀ ਜਿਹੀ ਲਾਲ ਡੱਬੀ ਜਿਹੀ ਆ ਤੇ ਜੇ ਬੱਚਾ ਆਇਆ ਤਾਂ ਸੋਹਣਾ ਆਊਗਾ ਐਰ ਸ਼ੈਰ ਦਾ। ਕਾਲੀ ਨਹੀਂ ਹੈਗੀ ਇਹ, ਲਾਲੀ ਜਿਹੀ ਜੀ ਆ। ਆਹ ਤਾਂ ਹੁਣ ਉੱਤੇ ਸ਼ੋਰਾ ਜਿਹਾ ਜੰਮਿਆ ਹੋਇਆ, ਚਿੱਟਾ ਚਿੱਟਾ ਜਿਹਾ ਜਿਹੜਾ ਲੱਗਦਾ, ਇਹ ਫੁਹਾਰਿਆਂ ਦਾ ਸ਼ੋਰਾ ਜਿਹਾ ਜੰਮ ਜਾਂਦਾ ਵਾ। ਅੱਜ ਆ ਕੇ ਯਾਰ ਇਹਨਾਂ ਨੂੰ ਵੀ ਅੱਜ ਦਿਨੇ ਪੈਣਾ ਨਹੀਂ ਹੈਗਾ, ਅੱਜ ਇਹਨਾਂ ਦੇ ਚਿੱਚੜਾਂ ਵਾਲੀ ਦਵਾਈ ਲਾਉਣੀ ਆ ਤੇ ਆ ਕੇ ਨਵ੍ਹਾਉਣੇ ਆ ਫਿਰ ਇਹਨਾਂ ਨੂੰ, ਨਵ੍ਹਾ ਕੇ ਫਿਰ ਨਾਲ ਪੋਚਾ ਫੇਰ ਦਾਂਗੇ। ਬਾਕੀ ਵਧੀਆ, ਦਿਨੇ ਉਹ ਫੁਹਾਰੇ ਨਾ ਉਹ ਘੁੰਮਦੇ ਬਹੁਤ ਨੇ ਉੱਚੇ ਕਰਕੇ, ਹਵਾ ਬਹੁਤ ਚੱਲਦੀ ਹੁੰਦੀ ਆ। ਉਹਦੇ ਆਹ ਵੀ ਚਿੱਟੀ ਹੋਈ ਪਈ ਆ। ਇੱਧਰ ਤੱਕ ਸਾਰੇ ਐਂ ਵਿਹੜੇ 'ਚ ਆਏ ਫਿਰਦੇ ਹੁੰਦੇ ਆ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਤੇ ਦਿਲਪ੍ਰੀਤ ਕੌਰ BA, ਤੇ ਉਹਨਾਂ ਨੇ ਲਿਖਿਆ ਵੀ ਹੈਲੋ ਬਾਈ, ਸਾਡੀ ਫੜੀ ਹੋਈ ਕਾਓ ਦੀ AI ਕਰਾਈ ਸੀ ਦੋ ਸਟਰਾ ਤੇ 2 ਘੰਟੇ ਬਾਅਦ ਬਲੱਡ ਗਿਰਾਇਆ ਉਹਨੇ, ਤਾਂ ਹੁਣ ਇਹੋ 3 ਦਿਨ ਹੋ ਗਏ, ਹੁਣ ਇਹੋ ਪੀਲੇ ਜਾਲੇ ਤੋਂ ਤੇ ਥੋੜ੍ਹਾ ਥੋੜ੍ਹਾ ਬਲੱਡ ਵੀ ਗੇਰ ਰਹੀ ਹੈ। ਭਾਈ ਇਹ ਕੋਈ ਚੱਕਰ ਨਹੀਂ ਹੁੰਦਾ, ਬਲੱਡ ਤਾਂ ਹੀਟ ਮੁੱਕਣ ਦੀ ਨਿਸ਼ਾਨੀ ਹੁੰਦੀ ਆ। ਤੇ ਜੇ ਗੰਧਲਾ ਜਿਹਾ ਬਲੱਡ ਆ ਜਾਲਿਆਂ ਦੇ ਵਿੱਚ ਤੇ ਉਹਦੇ ਨਾਲ ਫਿਰ ਕਨਸੀਵ ਦੇ ਚਾਂਸ ਹੁੰਦੇ ਆ। ਐਂ ਆਪਾਂ ਕੁਛ ਕਹਿ ਨਹੀਂ ਸਕਦੇ। ਮੈਂ ਤਾਂ ਹਰੇਕ ਨੂੰ ਕਹਿਣਾ ਵੀਰੇ, ਮੇਰੀ ਆਸ 'ਤੇ ਨਾ ਰਿਹਾ ਕਰੋ। ਮੇਰਾ ਕੰਮ ਆ ਵੀ ਤੁਹਾਨੂੰ ਇਹ ਗੱਲਾਂ ਦੱਸਣੀਆਂ, ਹੈ ਨਾ।
ਹੁਣ ਜਾਲੇ ਦੀ ਜੇ ਤੁਸੀਂ ਫੋਟੋ ਵੀ ਭੇਜਦੇ ਹੋ, ਉਹ ਫੋਟੋ ਦਾ ਰੰਗ ਕੈਮਰੇ ਵਾਲੇ 'ਚ ਹੋਰ ਹੋ ਜਾਂਦਾ ਹੈ ਨਾ, ਅੱਖੀਂ ਦੇਖਣ ਵਾਲਾ ਰੰਗ ਹੋਰ ਹੁੰਦਾ। ਮੈਂ ਤਾਂ ਹੁਣ ਆਪਦੇ ਪਸ਼ੂਆਂ ਦਾ ਐਂ ਹਿਸਾਬ ਲਾ ਲੈਂਦਾ ਵੀ ਆਹ ਗੱਭਣੀ ਆ, ਹੈ ਨਾ, ਜਾਲਾ ਦੇਖ ਕੇ। ਹੁਣ ਤੁਸੀਂ ਇਹ ਨਾ ਹਿਸਾਬ ਲਾਇਆ ਕਰੋ ਵੀ ਜੇ ਮੈਂ ਕਹਿ ਤਾ ਤਾਂ ਉਹ ਗੱਭਣੀ ਹੋਊਗੀ, ਹੈ ਨਾ, ਬਾਅਦ 'ਚੋਂ ਤੁਸੀਂ ਹੱਥ ਹੀ ਨਾ ਲਾਓ, ਬਾਅਦ 'ਚੋਂ 3 ਮਹੀਨੇ ਬਾਅਦ ਚੈੱਕ ਕਰਾਓ ਤੇ ਮੈਨੂੰ ਗਾਲਾਂ ਕੱਢੋ ਬਾਅਦ 'ਚੋਂ, ਹੈ ਨਾ। ਇਦੋਂ ਬਿਹਤਰ ਆ ਬਾਈਆ ਲਿਖ ਲਿਆ ਕਰੋ ਵੀਰੇ, ਤੇ ਹੌਲੀ ਹੌਲੀ ਤੁਹਾਨੂੰ ਹਿਸਾਬ ਆ ਜਾਣਾ। ਤੁਸੀਂ ਇਹ ਹਿਸਾਬ ਲਾ ਲਓ ਵੀ ਹੁਣ ਜਿਹੜੇ ਜਾਲੇ ਇਹ ਸੁੱਟਦੀ ਆ, ਤੁਸੀਂ ਕਹਿੰਦੇ ਹੋ ਪੀਲੇ ਰੰਗ ਦੇ, ਤੇ ਇਹ ਵੀ ਆਪਦਾ ਆਪਦਾ ਹਿਸਾਬ ਹੁੰਦਾ ਪਸ਼ੂ ਦਾ। ਤੇ ਵੀ ਕੋਈ ਪਸ਼ੂ ਕ੍ਰੋਸ ਆ, ਕੋਈ ਪਿਓਰ 'ਚ ਆ, ਪਿਓਰ ਪੀਲਾ ਰੰਗ ਨਹੀਂ ਕੱਢੂਗੀ, ਉਹ ਗੰਧਲਾ ਜਿਹਾ ਕੱਢੂਗੀ, ਨਿੰਬੂ ਪਾਣੀ ਰੰਗਾ ਜਾਲਾ ਜਿਹਾ। ਜਿਹੜੀਆਂ ਲਾਲ ਲੂਲ ਜਿਹੀਆਂ ਹੁੰਦੀਆਂ ਨੇ, ਜਰਸੀਆਂ ਜਾਂ ਫਿਰ ਹੋਰ ਥੋੜ੍ਹੀਆਂ ਕ੍ਰੋਸ 'ਚ ਹੁੰਦੀਆਂ ਨੇ, ਇਹ ਪੀਲਾ ਜਿਹਾ ਜਾਲਾ ਕੱਢਦੀਆਂ ਨੇ, ਹੈ ਨਾ। ਤੇ ਤੁਸੀਂ ਇਹ ਹਿਸਾਬ ਲਾ ਲਿਆ ਕਰੋ ਵੀ ਇਹੋ ਜਿਹਾ ਜਾਲਾ ਮਾਰਿਆ ਸੀ ਤੇ ਨਾਲ ਡੇਟ ਲਿਖ ਲਿਆ ਕਰੋ। ਮੰਨ ਲਓ ਵੀ ਬਾਈਆ ਲੰਘ ਗਿਆ, ਕਨਸੀਵ ਕਰ ਗਈ, ਤੁਹਾਨੂੰ ਅੱਗੇ ਤੋਂ ਪਤਾ ਲੱਗ ਜੂ ਵੀ ਜੇ ਇਹੋ ਜਿਹਾ ਜਾਲਾ ਆਊਗਾ ਤਾਂ ਪਸ਼ੂ ਗੱਭਣ ਆ। ਇਹ ਹਿਸਾਬ ਹੁੰਦਾ ਵੀਰੇ। ਮੇਰੇ ਕਹਿਣ 'ਤੇ ਨਾ ਚੱਲਿਆ ਕਰੋ ਵੀ ਜੇ ਮੈਂ ਤੁਹਾਨੂੰ ਕਹਿ ਦਾਂ ਹਾਂਜੀ ਵੀਰੇ ਉਹ ਗੱਭਣ ਹੋਊ, ਮੈਂ ਐਵੇਂ ਹੈ ਨਾ ਕਹੀ ਜਾਵਾਂ, ਤੁਸੀਂ ਕੱਲ੍ਹ ਨੂੰ ਕਰਾਵੋ ਚੈੱਕ ਤੇ ਬਾਅਦ 'ਚੋਂ ਮੈਨੂੰ ਗਾਲਾਂ ਕੱਢੀ ਜਾਵੋ ਵੀ ਤੂੰ ਬਾਈ ਕਿਹਾ ਸੀਗਾ ਇਹ ਤਾਂ ਗੱਭਣ ਆ, ਠੀਕ ਆ ਨਾ। ਤੇ ਇਹ ਚੱਕਰ ਆ ਜੀ। ਤੇ ਹਰਪ੍ਰੀਤ ਸਿੰਘ ਬਾਈ ਕਹਿੰਦਾ ਥਣ ਬਰਾਬਰ ਕਰਨ ਦਾ ਇਲਾਜ ਦੱਸੋ। ਉਹ ਵੀਰੇ ਜੀ ਅੱਡਰ ਪਈ ਆ ਯਾਰ, ਕੱਲ੍ਹ ਨੂੰ ਪਾ ਦਾਂਗੇ ਵੀਡੀਓ। ਤੇ ਇਹਨੂੰ ਹੁਣ ਚਲਾਉਣੀ ਹੋਈ ਆ ਪਿੱਦੀ ਨੂੰ, ਜਿੱਦਾਂ ਇਹ ਪ੍ਰੋਪਰ ਡਰਾਈ ਹੋ ਗਈ, ਬਸ ਜਿੱਦਾਂ ਇਹਦੀ ਫੀਡ ਸਟਾਰਟ ਹੋਊਗੀ, ਫਿਰ 40 ਕੁ ਦਿਨਾਂ 'ਤੇ ਚਲਾਵਾਂਗੇ ਉਹਦੀ। ਚਾਹੇ ਤਾਂ 40 ਦਿਨ 'ਤੇ ਚਲਾ ਦਿਓ, ਚਾਹੇ ਮਹੀਨੇ 'ਤੇ ਚਲਾ ਦਿਓ। 15 ml ਦੀ ਸ਼ੀਸ਼ੀ ਹੁੰਦੀ ਆ ਉਹ, ਦੋ ਸ਼ੀਸ਼ੀਆਂ ਪਿਆ ਦਿਆ ਕਰੋ ਚਾਹੇ। ਤੇ ਬਰਾਬਰ ਹੋਣਾ ਨਾ ਹੋਣਾ ਬਾਈ ਕੁਦਰਤੀ ਗੱਲ ਆ, ਤੇ ਆਪਾਂ ਇੰਨਾ ਕੁ ਐਫਰਟ ਕਰ ਸਕਦੇ ਹਾਂ ਵੀ ਦਵਾਈ ਦੇ ਸਕਦੇ ਹਾਂ, ਤੇ ਉਹ ਵੀ ਰਿਜ਼ਲਟ ਵਧੀਆ ਆਵੇ ਤਾਂ ਵਧੀਆ ਹੀ ਆ। ਆਪਣੇ ਪਹਿਲੀ ਗਾਂ 'ਤੇ ਵਧੀਆ ਆਇਆ ਵਾ, ਹੁਣ ਐਤਕੀ ਫੇਰ ਪਿੱਦੀ 'ਤੇ ਵਰਤਾਂਗੇ ਉਹਨੂੰ ਹੀ, ਜੀ ਅੱਡਰ ਨੂੰ, ਦੇਖਦੇ ਹਾਂ ਫਿਰ ਕੀ ਕਹਿੰਦੀ ਆ। ਤੇ ਕੱਲ੍ਹ ਨੂੰ ਵੀਡੀਓ 'ਚ ਦੱਸ ਦਾਂਗੇ ਵੀਰੇ ਦਵਾਈ ਉਹ। ਗੁਰਵੀਰ ਸਿੰਘ ਵੀਰ ਜੀ, ਗਾਂ ਚਰਬੀ ਮਾਰਦੀ ਹੈ, ਕੋਈ ਇਲਾਜ? ਵੀਰੇ ਡਾਕਟਰ ਨੂੰ ਸੱਦੋ। ਮੈਨੂੰ ਲੱਗਦਾ ਪਰਸੋਂ ਚੌਥੇ ਵੀ ਤੁਹਾਡਾ ਕਮੈਂਟ ਆਇਆ ਸੀਗਾ, ਤੇ ਇਦੂੰ ਪਹਿਲਾਂ ਮੇਰੇ ਤੋਂ ਪੁੱਛਣ ਨਾਲੋਂ ਬਾਈ ਇਹੋ ਜਿਹਾ ਜਿਹੜਾ ਮੇਜਰ ਕੰਮ ਹੁੰਦਾ ਥੋੜ੍ਹਾ ਜਿਹਾ ਪਸ਼ੂ ਦਾ, ਉਹਦੇ ਲਈ ਛੇਤੀ ਡਾਕਟਰ ਬੁਲਾ ਲਿਆ ਕਰੋ ਭਰਾ ਆਪਣੇ। ਕਿਉਂਕਿ ਹੁਣ ਜੇ ਤੁਸੀਂ ਪਰਸੋਂ ਚੌਥੇ ਸ਼ਾਇਦ ਮੈਨੂੰ ਲੱਗਦਾ ਵੀਡੀਓ 'ਚ ਕਮੈਂਟ ਕੀਤਾ ਸੀ ਜਾਂ ਉਦੋਂ ਪਹਿਲਾਂ ਕੀਤਾ ਹੋਊਗਾ ਬਾਈ ਗਾਂ ਚਰਬੀ ਮਾਰਦੀ ਆ। ਹੁਣ ਜੇ ਉੱਦਣ ਦੇ ਤੁਸੀਂ ਡਾਕਟਰ ਸੱਦ ਲੈਂਦੇ ਤਾਂ ਵਧੀਆ ਰਹਿੰਦੇ ਹੁਣ, ਕਿਉਂਕਿ ਕਈ ਇਹੋ ਜਿਹੇ ਕੰਮ ਹੁੰਦੇ ਆ ਬਾਈ ਵਿੱਚ ਪਸ਼ੂਆਂ ਦੇ ਜਿਨ੍ਹਾਂ ਦੇ ਡਾਕਟਰ ਨੂੰ ਜ਼ਰੂਰੀ ਸੱਦਣਾ ਜ਼ਰੂਰੀ ਹੁੰਦਾ, ਠੀਕ ਆ ਭਰਾ ਆਪਣੇ। ਤੇ ਜਿਹੜਾ ਕੋਈ ਵੀ ਮੇਜਰ ਕੰਮ ਆ, ਉਹਦੇ ਲਈ ਡਾਕਟਰ ਸੱਦ ਲਿਆ ਕਰੋ ਤਾਂ ਬਾਹਲਾ ਵਧੀਆ ਬਾਈ। ਆਪਾਂ ਤੁਹਾਨੂੰ ਉਹ ਦੱਸ ਸਕਦੇ ਹਾਂ ਜੋ ਮੇਰੇ ਨਾਲ ਹੋਇਆ, ਹੈ ਨਾ। ਤੇ ਹੁਣ ਮੈਂ ਜਿਹੜੀ ਚੀਜ਼ ਮੇਰੇ ਨਾਲ ਕਦੇ ਹੋਈ ਨਹੀਂ, ਉਹ ਆ ਹੁਣ ਮੈਂ ਤੁਹਾਨੂੰ ਇਲਾਜ ਵੀ ਕੀ ਦੱਸਾਂ, ਠੀਕ ਆ ਜੀ। ਇਦੂੰ ਬਿਹਤਰ ਆ ਡਾਕਟਰ ਭਰਾ ਸੱਦ ਕੇ ਉਹਨੂੰ ਦਿਖਾ ਲਓ। ਤੇ ਗੁਰਸੇਵਕ ਬਾਈ, ਡਾਕਟਰ ਗਰੇਵਾਲ ਦਾ ਪਰਚਾ ਦੀ ਫੋਟੋ ਪਾਓ।
ਕੱਲ੍ਹ ਨੂੰ ਪਾ ਦਾਂਗੇ ਵੀਰੇ, ਉਹ ਜੀ ਅੱਡਰ ਦੀ ਨਾਲੇ ਬਣਾ ਦਾਂਗੇ ਵੀਡੀਓ ਤੇ ਨਾਲੇ ਨਾਲ ਪਰਚੇ ਦੀ ਫੋਟੋ ਪਾ ਦਾਂਗੇ ਕਲੀਅਰ ਜਿਹੀ ਕਰਕੇ, ਠੀਕ ਹੈ ਜੀ। ਤੇ ਵੀਰ ਸਿੰਘ, AI ਕੇ ਬਾਅਦ CRS powder ਡਾਲਣਾ ਹੈ ਕਿਆ ਬਾਈ? ਐਂਕੂ ਪਠਾਨਕੋਟ ਤੋਂ। ਵੀਰ ਨੇ ਲਿਖਿਆ ਵੀ CRS ਪਾਉਣਾ ਵਾ ਉਹਦੇ ਤੋਂ ਬਾਅਦ, AI ਤੋਂ ਬਾਅਦ। AI ਤੋਂ ਬਾਅਦ ਭਰਾ ਜਿੰਨਾ ਟਾਈਮ ਚੈੱਕ ਪਾਸ ਨਹੀਂ ਹੁੰਦਾ ਪਸ਼ੂ, ਓਨਾ ਟਾਈਮ ਤਾਂ ਪਾਓ। ਜਿੱਦੇ ਤੁਸੀਂ ਚੈੱਕ ਕਰਾ ਲਿਆ, ਉੱਦੇ ਛੱਡ ਦਿਓ। ਉਦੋਂ ਬਾਅਦ ਚਾਹੇ ਕੋਈ ਸਿੰਪਲ ਪਾ ਲਿਆ ਕਰੋ ਸਸਤੇ ਵਾਲਾ, ਜਿਵੇਂ ਐਗਰੀਮੈਨ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਤੇ ਸਿੰਪਲ ਪਲੇਨ ਹੀ ਭਾਵੇਂ ਪਾ ਦਿਆ ਕਰੋ। ਜੇ ਪਾਉਣਾ ਉਹ ਵੀ ਪਾ ਦਿਆ ਕਰੋ, ਨਹੀਂ ਨਾ ਸਹੀ। ਆਪਾਂ ਚੈੱਕ ਪਾਸ ਕਰਾਉਣ ਤੋਂ ਬਾਅਦ ਕਦੇ ਨਹੀਂ ਪਾਇਆ ਬਾਈ, ਠੀਕ ਹੈ ਜੀ। ਤੇ ਧਾਲੀਵਾਲ, ਧਾਲੀਵਾਲ ਵੀਰ, ਸਟਰੋਂਗ ਅੱਡਰ ਦਾ ਕੀ ਬੈਨੀਫਿਟ ਹੈ? ਵੀਰੇ ਮੈਂ ਪਤਾ ਹੀ ਨਹੀਂ ਮੈਨੂੰ ਵੀਰੇ ਹੈ ਕੀ ਆ ਸਟਰੋਂਗ ਅੱਡਰ, ਨਾ ਕਦੇ ਵਰਤਿਆ ਨਾ ਹਨਾ ਵੀ ਮੈਨੂੰ ਵੀਰੇ ਪਤਾ ਨਹੀਂ ਇਹਦੇ ਬਾਰੇ। ਦੀਪ ਸੰਧੂ ਵੀਰ, ਮੇਰੀ ਵੱਛੀ ਸੂਣ ਵਾਲੀ ਹੈ, ਸੂਣ ਵਾਲੀ ਹੈ, ਟਰਾਂਜੀਸ਼ਨ ਨਹੀਂ ਖਾਂਦੀ। ਵੀਰੇ ਟਰਾਂਜੀਸ਼ਨ ਆਏਂ ਆ, ਅਲੱਗ-ਅਲੱਗ ਪਸ਼ੂ ਦਾ ਹਿਸਾਬ ਹੁੰਦਾ। ਜੇ ਪਲੂਣ ਵੱਛੀ ਆ, ਉਹਨੂੰ ਹੌਲੀ ਹੌਲੀ, ਜੇ ਆਪਾਂ ਫੀਡ ਤੇ ਉਹਨੂੰ ਹੀਫਰ ਤੇ ਹੁਣ ਤੱਕ ਲਾਇਆ ਹੁੰਦਾ ਡਰਾਈ 'ਚ, ਜਦੋਂ ਜਾਣੀ ਕਿ ਉਹ ਗੱਭਣ ਰਹਿ ਗਈ, ਉਦੋਂ ਬਾਅਦ ਹੀਫਰ ਪੈਂਦੀ ਹੁੰਦੀ ਬਾਈ, ਫਿਰ ਉਹ ਪੱਕਾ ਟਰਾਂਜੀਸ਼ਨ ਖਾਂਦੀ। ਤੁਸੀਂ ਹੁਣ ਐਂਡ ਤੇ ਮੈਨੂੰ ਲੱਗਦਾ ਜਮਾਂ ਐਂਡ ਤੇ ਟਰਾਂਜੀਸ਼ਨ ਹੀ ਸਿੱਧੀ ਪਾਈ ਹੋਣੀ ਆ, ਉਹਦਾ ਸਮੈਲ ਥੋੜ੍ਹੀ ਜਿਹੀ ਤੇਜ਼ ਹੁੰਦੀ ਆ, ਕੜੱਤਣ 'ਚ ਹੁੰਦੀ ਆ, ਤਾਂ ਕਰਕੇ ਨਹੀਂ ਉਹ ਖਾਂਦੀ ਭਰਾ। ਹੌਲੀ ਹੌਲੀ ਲੱਗ ਜੂ, ਵਿੱਚ ਚੋਖਰ ਮਿਕਸ ਕਰ ਦਿਆ ਕਰੋ। ਨਹੀਂ ਹੈਗਾ ਉਹਦੀਆਂ ਨਾਸਾਂ 'ਚ ਤੇਲ ਮਲ ਦਿਓ ਥੈਲੀ ਤੇ ਪਾ ਕੇ ਨਾ, ਸਰ੍ਹੋਂ ਦਾ ਤੇਲ ਦੋ ਤਿੰਨ ਚਮਚੇ ਚੰਗੀ ਤਰ੍ਹਾਂ ਨੱਕ ਦੇ ਅੰਦਰ ਨੂੰ ਮਲ ਦਿਓ, ਫਿਰ ਸਮੈਲ ਜਿਹੀ ਆਉਣੋਂ ਹਟ ਜਾਂਦੀ ਆ, ਬਸ ਉਹਨੂੰ ਹੌਲੀ ਹੌਲੀ ਲੱਗ ਜੂਗੀ ਖਾਣ। ਤੇ ਬਾਕੀ ਵਧੀਆ ਭਰਾ, ਹੁਣ ਜਾਵਾਂਗੇ ਦੁੱਧ ਪਾਉਣ। ਟਾਈਮ ਹੋਇਆ 7:18 ਤੇ ਲੇਟੀਆਂ ਪਈਆਂ ਨੇ ਆਰਾਮ ਨਾਲ। ਆਹ ਪਹਿਰੇ ਤੇ ਖੜ੍ਹੀ ਆ ਵੀ ਕੋਈ ਗਟਾਰ ਗਟੂਰ ਨਾ ਆ ਜੇ ਕਿਤੇ। ਇਹ ਟੱਕਰ ਮਾਰਨ ਨੂੰ ਬਾਹਲੀ ਮਸ਼ਹੂਰ ਆ, ਪੈਂਦੀ ਆ। ਜੇ ਕੋਈ ਕਾਂ ਕੂੰ ਆ ਜੇ ਜਾਂ ਕੁਛ ਹੋਰ ਆ ਜੇ, ਪਤਾ ਨਹੀਂ ਕੀ ਵੈਰੀ ਆ ਇਹਦੇ, ਬਹਿਣ ਨਹੀਂ ਦਿੰਦੀ ਆ ਵੱਟ ਜਿਹੀ ਤੇ। ਬਾਕੀ ਵਧੀਆ ਜੀ, ਅੱਜ ਲਾ ਦਾਂਗੇ ਚਿੱਚੜਾਂ ਵਾਲੀ ਦਵਾਈ ਇਹਨਾਂ ਦੇ, ਤੇ ਕਿਉਂਕਿ ਕਾਲੀ ਦੇ ਥੋੜ੍ਹੇ ਥੋੜ੍ਹੇ ਹੋਏ ਸੀਗੇ ਤੇ ਮੈਨੂੰ ਆਇਆ ਵੀ ਕਾਹਨੂੰ ਵਾਧਾ ਵਧਾਉਣਾ, ਇਹ ਤੋਂ ਪਹਿਲਾਂ ਲਾਈ ਚੰਗੀ ਆ। ਤੇ ਇਹਦਾ ਹੁਣ ਬਸ ਡਰਾਈ ਚੱਲੀ ਜਾਂਦੀ ਆ, ਕਰਕੇ ਇਹਨੂੰ ਵਿਹਲੀ ਕਰਕੇ ਲਾ ਦਾਂਗੇ ਸਾਈਡ ਤੇ। ਤੇ ਬਾਕੀ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਬਾਈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।